ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ hindustan fast news. Hindustan fast news ਦੇਖਣ ਵਾਲੇ ਦਰਸ਼ਕਾਂ ਦਾ ਹਾਰਦਿਕ ਸਵਾਗਤ ਹੈ। Ludhiana ਦੇ ਥਾਣਾ Salem Tabri ਦੀ ਪੁਲਿਸ ਪਾਰਟੀ ਨੂੰ ਮਿਲੀ ਵੱਡੀ ਸਫਲਤਾ। ਸੋਨਮ ਜੈਨ ਨਾਮਕ ਔਰਤ ਦੇ ਕਤਲ ਕੇਸ ਨੂੰ ਕੁਝ ਘੰਟਿਆਂ ਦੇ ਵਿੱਚ ਸੁਲਝਾ ਕੇ ਇੱਕ ਦੋਸ਼ੀ ਨੂੰ ਕੀਤਾ ਗ੍ਰਿਫਤਾਰ। ਆਓ ਜਾਣਦੇ ਹਾਂ ਪੂਰੀ ਖਬਰ, ਬਣੇ ਰਹੋ ਸਾਡੇ ਨਾਲ। hindustan fast news ਦੀ ਖਾਸ ਰਿਪੋਰਟ।
ਇਹ ਗੱਲ ਹੈਗੀ ਹੈ ਇੱਕੀ ਜੂਨ ਦੀ। ਇੱਕ ਲੇਡੀ ਸੋਨਮ, ਵਾਈਫ ਆਫ ਸੰਦੀਪ, ਇਹਨਾਂ ਦਾ ਕਤਲ ਹੋ ਗਿਆ ਸੀ। ਸਾਢੇ ਗਿਆਰਾਂ ਕੁ ਵਜੇ ਦੇ ਆਸ-ਪਾਸ ਇਹਨੂੰ ਐਸਐਚਓ Salem Tabri ਨੂੰ ਇਤਲਾਹ ਮਿਲੀ ਸੀ ਕਿ ਖੂਨ ਨਾਲ ਲੱਥਪੱਥ ਇੱਕ ਲੇਡੀ ਦੀ ਲਾਸ਼ ਮਿਲੀ ਹੈ। ਸੋ ਇਹ ਮੌਕੇ ਤੇ ਗਏ, ਸੋ ਉੱਥੇ ਪਤਾ ਚੱਲਿਆ ਕਿ ਇਹਨਾਂ ਦਾ ਕਤਲ ਹੋ ਚੁੱਕਿਆ ਸੀ। ਸੋ ਫਿਰ ਇਹਨਾਂ ਨੇ ਕਾਫੀ ਮਿਹਨਤ ਕੀਤੀ, ਸਾਡੇ ਅਫਸਰ ਸਾਹਿਬਾਨ, ਐਸਐਚਓ ਨਾਲ ਸੇਫ ਸਿਟੀ ਦੇ ਜਿਹੜੇ ਸੀਸੀਟੀਵੀ ਕੈਮਰਾਜ਼ ਹੈਗੇ ਨੇ ਤੇ ਉੱਥੇ ਮੌਜੂਦਾ ਜਿਹੜੇ ਕਮਰੇ ਆਸ-ਪਾਸ ਲੱਗੇ ਹੋਏ ਸੀਗੇ, ਉਸ ਇਲਾਕੇ ਦੇ ਸੀਸੀਟੀਵੀ ਕੈਮਰਾਜ਼ ਤੋਂ ਕਾਫੀ ਕੁਛ ਅਹ, ਪਤਾ ਲੱਗਿਆ ਉਹਦੀ ਮੂਵਮੈਂਟ ਦਾ, ਤੇ ਇਹ ਪਤਾ ਚੱਲਿਆ ਕਿ ਇਹ ਲੇਡੀ ਇੱਕ ਅਹ, ਪੈਸਿਆਂ ਦੇ ਮਤਲਬ ਉਧਾਰ ਤੇ ਪੈਸੇ ਦਿੰਦੇ ਸੀ ਤੇ ਇੰਟਰਸਟ ਤੇ ਪੈਸੇ ਲੈਂਦੇ ਹੁੰਦੇ ਸੀਗੇ। ਸੋ ਸੋਨਮ ਜੈਨ ਨੇ।